ਵੇਖੋ ਜੀ, ਮਹਾਰਾਜ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਸਿੱਖ ਧਰਮ ਦੀ ਨੀਂਹ ਰੱਖੀ, ਉਹਨਾਂ ਗਰੀਬਾਂ, ਮਜ਼ਲੂਮਾਂ ਅਤੇ ਜਿਹੜੇ ਜ਼ਾਲਮ ਸਨ, ਜ਼ਾਲਮਾਂ ਨੂੰ ਟੱਕਰ ਦੇਣ ਵਾਸਤੇ ਇਸ ਪੰਥ ਦੀ ਜਿਹੜੀ ਹੈ ਨੀਂਹ ਰੱਖੀ। ਸਿੱਖ ਧਰਮ ਦੇ ਵਿੱਚ ਸਤਿਗੁਰੂ ਜੀ ਨੇ ਥਾਂ ਥਾਂ ਜਾ ਕੇ ਪ੍ਰਚਾਰ ਕਰਕੇ ਫਿਰ ਉਸੇ ਹੀ ਲੜੀ ਨੂੰ ਅੱਗੇ ਤੋਰਦਿਆਂ ਦਸਾਂ ਪਾਤਸ਼ਾਹੀਆਂ ਤੱਕ ਜਿਹੜਾ ਵਾ ਮਹਾਨ ਪਰਉਪਕਾਰ ਦੇ ਕਾਰਜ ਸਤਿਗੁਰਾਂ ਨੇ ਕੀਤੇ। ਉਸੇ ਲੜੀ ਦੇ ਤਹਿਤ ਅੱਜ ਤੋਂ ਤਿੰਨ ਸੌ ਉਣੰਜਾ ਸਾਲ ਪਹਿਲਾਂ ਜਦੋਂ ਮਟਨ ਜਿਹੜਾ ਜੰਮੂ ਕਸ਼ਮੀਰ ਵਾਲੇ ਸ਼ਹਿ ਇਲਾਕੇ ਦੇ ਵਿੱਚ ਮਟਨ ਸ਼ਹਿਰ ਦੇ ਜਿਹੜੇ ਪੰਡਤ ਸਨ ਅਤੇ ਹੁਣੇ ਗਿਆਨੀ ਜੀ ਗਿਆਨੀ ਪਿੰਦਰਪਾਲ ਸਿੰਘ ਜੀ ਨੇ ਦੱਸਿਆ ਵਾ, ਜਿਸ ਤਰ੍ਹਾਂ ਪੂਰੇ ਦੇਸ਼ ਦੇ ਵਿੱਚੋਂ ਸੋਲਾਂ ਪੰਡਤਾਂ ਦਾ ਜਿਹੜਾ ਡੈਪੂਟੇਸ਼ਨ ਵਫਦ ਸੀ, ਉਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਤੋਂ ਇਸ ਧਰਤੀ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚਿਆ ਸੀ, ਆਪਣੀ ਪੁਕਾਰ ਲੈ ਕੇ, ਫਰਿਆਦ ਲੈ ਕੇ ਕਿ ਜਿਸ ਤਰ੍ਹਾਂ ਹਿੰਦੂਆਂ ਦੇ ਜਿਹੜੇ ਆ ਜਨੇਊ ਲਾਹੇ ਜਾ ਰਹੇ ਸਨ, ਉਹਨਾਂ ਨੂੰ ਕਤਲ ਕੀਤਾ ਜਾ ਰਿਹਾ ਸੀ, ਜਾਬਰ ਹਕੂਮਤ ਜ਼ੁਲਮ ਕਰ ਰਹੀ ਸੀ ਤੇ ਉਹਨਾਂ ਨੇ ਆਪਣੇ ਤੇ ਹੋ ਰਹੇ ਜ਼ੁਲਮ ਦੀ ਪੁਕਾਰ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ 'ਚ ਰੱਖੀ ਕਿ ਸਾਨੂੰ ਕੋਈ ਧਰਮ ਦਾ ਰਹਿਬਰ ਹੀ ਬਚਾ ਸਕਦਾ ਹੈ। ਤੇ ਧਰਮ ਦੇ ਸਭ ਤੋਂ ਵੱਡੇ ਰਹਿਬਰ ਉਸ ਵੇਲੇ ਧੰਨ ਸਤਿਗੁਰੂ ਨੌਵੇਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਸਨ, ਜਿਨ੍ਹਾਂ ਨੇ ਉਹਨਾਂ ਦੀ ਪੁਕਾਰ ਸੁਣੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਬਚਨਾਂ ਦੇ ਅਨੁਸਾਰ ਸਤਿਗੁਰੂ ਜੀ ਇੱਥੋਂ ਦਿੱਲੀ ਨੂੰ ਚਾਲਾ ਪਾਉਂਦੇ ਹਨ। ਦਿੱਲੀ ਨੂੰ ਚਾਲਾ ਪਾ ਕੇ ਉੱਥੇ ਸਤਿਗੁਰਾਂ ਦੇ ਪਿਆਰੇ ਸਿੱਖ ਸਤਿਗੁਰਾਂ ਨੂੰ ਈਣ ਮਨਾਉਣ ਵਾਸਤੇ ਜ਼ਾਲਮ ਹਕੂਮਤ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਵਰਤਦੀ ਹੈ। ਪਹਿਲਾਂ ਭਾਈ ਮਤੀ ਦਾ, ਭਾਈ ਸਤੀ ਦਾ, ਭਾਈ ਦਿਆਲਾ ਜੀ ਨੂੰ ਸ਼ਹੀਦ ਕੀਤਾ ਜਾਂਦਾ, ਫਿਰ ਸਤਿਗੁਰਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ। ਤੇ ਸਤਿਗੁਰਾਂ ਦਾ ਪਾਵਨ ਸੀਸ ਲਾ ਕੇ ਬਾਬਾ ਜੈਤਾ ਜੀ, ਧੰਨ ਬਾਬਾ ਜੀਵਨ ਸਿੰਘ ਜੀ ਮੰਜ਼ਲਾਂ ਨੂੰ ਮਾਰਦੇ ਹੋਏ, ਪੜਾਅ ਦਰ ਪੜਾਅ ਕਰਦੇ ਹੋਏ, ਅਨੇਕਾਂ ਖਤਰਿਆਂ ਤੋਂ ਬੇਖਬਰ, ਅਨੇਕਾਂ ਖਤਰਿਆਂ ਨਾਲ ਜੂਝਦੇ ਹੋਏ ਇਸ ਸਥਾਨ ਤੇ ਪਹੁੰਚਦੇ ਹਨ। ਸਤਿਗੁਰੂ ਜੀ ਘੁੱਟ ਕੇ ਗਲਵੱਕੜੀ ਨਾਲ ਲਾਉਂਦੇ ਹਨ, ਤੁਮ ਰੰਗਰੇਟੇ ਗੁਰੂ ਕੇ ਬੇਟੇ ਰਹੋ ਪੰਥ ਕੇ ਸੰਗ ਅਮੇਟੇ ਦਾ ਖਿਤਾਬ ਬਖਸ਼ਿਸ਼ ਕਰਦੇ ਹਨ। ਤੇ ਸੀਸ ਗੰਜ ਸਾਹਿਬ ਵਾਲੇ ਸਥਾਨ ਤੇ ਸਤਿਗੁਰਾਂ ਦੇ ਪਾਵਨ ਸੀਸ ਦਾ ਸੰਸਕਾਰ ਕੀਤਾ ਜਾਂਦਾ ਹੈ, ਜੋ ਅੱਜ ਆਪਾਂ ਦਿਵਸ ਮਨਾਇਆ। ਉਹ ਸੰਸਕਾਰ ਦਿਵਸ ਮਨਾਉਣ ਦਾ ਜਿਹੜਾ ਅੱਜ ਸਾਰੀਆਂ ਸੰਗਤਾਂ ਦੇ ਤੁਸੀਂ ਵੀ ਵੇਖਿਆ ਹੋਊਗਾ, ਉਸ ਤੋਂ ਜਦੋਂ ਗਿਆਨੀ ਜੀ ਕਥਾ ਕਰ ਰਹੇ ਸਨ, ਕਿੰਨੀ ਵਿਰਾਗ ਦੇ ਵਿੱਚ ਸਾਰੀ ਸੰਗਤ ਆਈ ਹੋਈ ਸੀ। ਤੇ ਇਹ ਮੈਂ ਬੇਨਤੀ ਸਾਰੀ ਸੰਗਤ ਨੂੰ ਕਰਾਂਗਾ ਕਿ ਅੱਜ ਤਿੰਨ ਸੌ ਉਣੰਜਾ ਸਾਲ ਹੋ ਚੁੱਕੇ ਹਨ, ਜਿਹੜਾ ਅਗਲਾ ਸਾਲ ਹੈ ਵੀਹ ਸੌ ਪੱਚੀ, ਕਿਉਂਕਿ ਸੋਲਾਂ ਸੌ ਪਚੱਤਰ ਦੇ ਵਿੱਚ ਸਤਿਗੁਰਾਂ ਦੀ ਸ਼ਹੀਦੀ ਹੁੰਦੀ ਹੈ, ਵੀਹ ਸੌ ਪੱਚੀ ਦੇ ਵਿੱਚ ਸਤਿਗੁਰਾਂ ਦੀ ਸ਼ਹੀਦੀ ਸ਼ਤਾਬਦੀ ਸਾਢੇ ਤਿੰਨ ਸੌ ਸਾਲ ਆ ਰਿਹਾ ਹੈ। ਆਪਾਂ ਅੱਜ ਤੋਂ ਹੀ ਉਸ ਨੂੰ ਮਨਾਉਣਾ ਸ਼ੁਰੂ ਕਰੀਏ। ਤੇ ਜਿਹੜੀ ਸਤਿਗੁਰਾਂ ਦੀ ਪਵਿੱਤਰ ਗੁਰਬਾਣੀ ਹੈ, ਜਿਸ ਤਰ੍ਹਾਂ ਸਤਵੰਜਾ ਸ਼ਲੋਕ, ਉਣਾਹਠ ਸ਼ਬਦ, ਉਹਨਾਂ ਦਾ ਜਿਸ ਤਰ੍ਹਾਂ ਹੁਣੇ ਗਿਆਨੀ ਜੀ ਨੇ ਵੀ ਸਾਰਿਆਂ ਨੂੰ ਬੇਨਤੀ ਕੀਤੀ ਕਿ ਨਿਤਨੇਮ ਦੇ ਵਿੱਚ ਸ਼ਾਮਲ ਕਰਕੇ ਤਾਂ ਹੀ ਸਾਡੀਆਂ ਸ਼ਤਾਬਦੀਆਂ ਮਨਾਈਆਂ ਜਿਹੜੀਆਂ ਸਾਕਾਰ ਹੋਣਗੀਆਂ। ਜੇ ਉਹਨਾਂ ਦੇ ਸ਼ਬਦਾਂ ਨੂੰ ਆਪਾਂ ਕੰਠ ਕਰਾਂਗੇ, ਉਹਨਾਂ ਦੇ ਸ਼ਬਦਾਂ ਨੂੰ ਆਪਣੇ ਨਿਤਨੇਮ ਦੇ ਵਿੱਚ ਸ਼ਾਮਲ ਕਰਕੇ ਨਿੱਤ ਦੀ ਤਰ੍ਹਾਂ ਬਾਣੀ ਦੇ ਰੂਪ ਦੇ ਵਿੱਚ ਪਾਠ ਕਰਕੇ ਆਪਣੇ ਜੀਵਨ ਨੂੰ ਸਫਲਾ ਕਰੀਏ। ਤੇ ਸਤਿਗੁਰਾਂ ਦਾ ਸੰਸਕਾਰ ਦਿਵਸ ਬੜੇ ਹੀ ਸ਼ਰਧਾ ਨਾਲ ਸੰਗਤ ਨੇ ਮਨਾਇਆ, ਦੂਰੋਂ ਦੂਰੋਂ ਸੰਗਤਾਂ ਆਈਆਂ। ਸਾਡੇ ਭਾਈ ਤਜਿੰਦਰਪਾਲ ਸਿੰਘ ਜੀ ਟਿੰਮਾ, ਜੋ ਕਿ ਰਾਜਸਥਾਨ ਤੋਂ ਬਾਬਾ ਜੀ ਦੇ ਨਾਲ ਆਏ ਹਨ, ਬਾਬਾ ਸੁਖਪਾਲ ਸਿੰਘ ਜੀ ਮਾਲਵਾ ਤਰਨਾ ਦਲ ਦਾ ਜਥੇਦਾਰ ਬਾਬਾ ਦਲਬੀਰ ਸਿੰਘ ਜੀ ਇੱਥੇ ਸ਼੍ਰੀ ਅਨੰਦਪੁਰ ਸਾਹਿਬ ਤੋਂ, ਇਹ ਉਸੇ ਦਿਨ ਤੋਂ ਜਿਸ ਦਿਨ ਤੋਂ ਸੀਸ ਭੇਟ ਯਾਤਰਾ ਆਰੰਭ ਹੋਈ ਛੇ ਦਸੰਬਰ ਤੋਂ ਨਾਲ ਚੱਲ ਰਹੇ ਹਨ, ਸਾਰੀਆਂ ਸੰਗਤਾਂ ਨਾਲ ਚੱਲ ਰਹੀਆਂ ਸੀ। ਅੱਜ ਇੱਥੇ ਆਏ ਨੇ ਬਾਬਾ ਬਲਦੇਵ ਸਿੰਘ ਜੀ ਵੱਲੇ ਵਾਲੇ, ਬਾਬਾ ਬਿਕਰਮਜੀਤ ਸਿੰਘ ਜੀ ਗੁਜਰਾਤ ਵਾਲੇ, ਬਾਬਾ ਪ੍ਰਗਟ ਸਿੰਘ ਜੀ, ਬਾਬਾ ਬਲਦੇਵ ਸਿੰਘ ਮੁਸਤਰਾਪੁਰ ਵਾਲੇ, ਸਾਰੇ ਜਥੇਦਾਰ ਜਿਹੜੀ ਆ ਉਹਨਾਂ ਜਿਹੜੀਆਂ ਜਿਹੜੇ ਚਿੰਨ੍ਹ ਜਿਹੜੇ ਪੈਂਡੇ ਧੰਨ ਬਾਬਾ ਜੈਤਾ ਜੀ ਨੇ ਸਤਿਗੁਰਾਂ ਦੇ ਪਾਵਨ ਸੀਸ ਨਾਲ ਤੈਅ ਕੀਤੇ ਸਨ। ਉਸ ਇਤਿਹਾਸ ਨੂੰ ਉਜਾਗਰ ਕਰਦੇ ਹੋਏ ਸੀਸ ਮਾਰਗ ਯਾਤਰਾ ਹਰ ਸਾਲ ਆਰੰਭ ਕਰਕੇ ਇੱਥੇ ਪਹੁੰਚਦੇ ਹਨ, ਫਿਰ ਸੰਸਕਾਰ ਦਿਵਸ ਹੁੰਦਾ ਹੈ। ਸੰਗਤਾਂ ਨੂੰ ਬੇਨਤੀ ਕਿ ਇਸ ਸ਼ਹੀਦੀ ਦਿਹਾੜੇ ਤੇ ਵੱਧ ਤੋਂ ਵੱਧ ਸਤਿਗੁਰਾਂ ਦੀ ਕੁਰਬਾਨੀ ਨੂੰ ਨਮਨ ਕਰਨ ਵਾਸਤੇ ਪਹੁੰਚਿਆ ਕਰੀਏ ਤੇ ਸਤਿਗੁਰਾਂ ਤੋਂ ਖੁਸ਼ੀਆਂ ਪ੍ਰਾਪਤ ਕਰਿਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।